ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਇੱਕ ਹੋਰ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ, ਉਹ ਹੈਗੀ ਹੈ ਜੀ ਖਾਲੀ ਬੋਤਲਾਂ। ਠੰਡੇ ਵਾਲੀ ਬੋਤਲ ਵੀ ਲੈ ਸਕਦੇ ਹੋ ਤੁਸੀਂ, ਤੇ ਆਪਾਂ ਇੱਥੇ ਫਰਨੈਲ ਵਾਲੀ ਬੋਤਲ ਖਾਲੀ ਹੋ ਗਈ ਸੀ ਤੇ ਇਹਨੂੰ ਆਪਾਂ ਯੂਜ਼ ਕਿਵੇਂ ਕਰਨਾ ਹੈ ਤੇ ਬਹੁਤ ਹੀ ਸੌਖਾ ਤਰੀਕਾ ਇਹਨੂੰ ਯੂਜ਼ ਕਰਨ ਦਾ ਤੇ ਕਿਹੜੇ ਕੰਮ ਲਈ ਕਰਨਾ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਸੀਂ ਵੀ ਘਰ ਵਿੱਚ ਪਈਆਂ ਇਸ ਤਰ੍ਹਾਂ ਖਾਲੀ ਬੋਤਲਾਂ ਨੂੰ ਯੂਜ਼ ਕਰ ਸਕਦੇ ਹੋ। ਆਪਾਂ ਕੀ ਕਰਨਾ, ਇਹਦਾ ਢੱਕਣ ਲੈਣਾ ਹੈ। ਇਹਦੇ ਢੱਕਣ ਵਿੱਚ ਆਪਾਂ ਕਰਾਂਗੇ ਗਲੀਆਂ। ਇੱਥੇ ਮੈਂ ਗਲੀਆਂ ਕਰਨ ਲਈ ਫੋਕ ਲਿਆ ਏ ਤੇ ਤੁਸੀਂ ਕੋਈ ਵੀ ਸੂਈ ਵਗੈਰਾ ਲੈ ਸਕਦੇ ਹੋ। ਇਹਨੂੰ ਆਪਾਂ ਗਰਮ ਕਰ ਲਵਾਂਗੇ ਚੰਗੀ ਤਰ੍ਹਾਂ ਨਾਲ। ਹੁਣ ਤੁਸੀਂ ਵੀ ਜੇ ਖਾਲੀ ਬੋਤਲਾਂ ਤੁਹਾਡੇ ਘਰ ਵਿੱਚ ਸੁੱਟਣ ਦੀ ਬਜਾਏ ਤੁਸੀਂ ਇਹਦਾ ਇੱਦਾਂ ਯੂਜ਼ ਕਰ ਸਕਦੇ ਹੋ। ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਕਿ ਆਪਾਂ ਕਿਸ ਕੰਮ ਲਈ ਇਹ ਜਿਹੜਾ ਇਹ ਬੋਤਲ ਨੂੰ ਤਿਆਰ ਕਰ ਰਹੇ ਹਾਂ। ਲਓ ਜੀ, ਇਹਦੇ ਵਿੱਚ ਆਪਾਂ ਕਰ ਲਈਆਂ ਬਰੀਕ ਬਰੀਕ ਗਲੀਆਂ। ਇਹਦੇ ਵਿੱਚ ਆਪਾਂ ਪਾਵਾਂਗੇ ਪਾਣੀ। ਹਾਂਜੀ, ਬੋਤਲ ਵਿੱਚ ਇਦਾਂ ਗਲੀਆਂ ਕਰਨ ਤੋਂ ਬਾਅਦ ਤੁਸੀਂ ਇਹਦਾ ਯੂਜ਼ ਆ ਜਿਹੜਾ ਇਦਾਂ ਆਪਣੇ ਗਮਲਿਆਂ ਦੇ ਵਿੱਚ ਪਾਣੀ ਪਾਉਣ ਲਈ ਕਰ ਸਕਦੇ ਹੋ।